ਨੰਨ ਮੋਇਨ ਮੋਦਾ ਕੰਨਵਾਛਾ ਸੀ ਇਹ ਮਰੀਦਾਂ ਤੋਂ ਕੰਨ ਮੋਇਨ ਆਣਾ ਵਾਸ ਆ ਗਿਆ ਮੈਂ ਸੈਨ ਕਰ ਲਗਾ ਜੇ ਸੋ ਬਾਦ ਚ ਕਰੀ ਪਾਉਂਗੀ ਜੀ ਸੋ ਨਿਹਾਲ ਰਾਤਰੀ ਆਕਾਰ ਸੋਇ ਨਸਕੀ ਨੱਟ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੇਰਾ ਨਾਮ ਸਾਧਪ੍ਰੀਤ ਸਿੰਘ ਹੈ ਜੀ ਮੈਂ ਕੈਲੀਫੋਰਨੀਆ ਯੂਐਸਏ ਦਾ ਹਾਂ ਅੱਜ ਅਸੀਂ ਸ੍ਰੀ ਹਾਲਤਾਖ ਸਾਹਿਬ ਦੇ ਜਿਹੜੇ ਸਕੱਤਰੇ ਦੇ ਆਏ ਹਾਂ ਜਿਸ ਦੇ ਵਾਸਤੇ ਕਿ ਅਸੀਂ ਇੱਕ ਯੂਨੀਵਰਸਿਟੀ ਆਫ ਖਾਲਸਾ ਖੋਲਣ ਦਾ ਉਪਰਾਲਾ ਕੀਤਾ ਹੈ ਜਿਸ ਦੇ ਮੇਨ ਚਾਂਸਲਰ ਅਸੀਂ ਅਕਾਲ ਤਖਤ ਸਾਹਿਬ ਜੀ ਸਿਦਾਜੀ ਨੂੰ ਰੱਖਣਾ ਹੈ ਉਸ ਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਗੋਦਾਸਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਿ ਜਿਵੇਂ ਬਹਾਲੇ ਦੇਸ਼ਾਂ ਚ ਗੁਰਦੁਆਰੇ ਖੋਲਦੇ ਹਨ ਉਹਨਾਂ ਵਾਸਤੇ ਇੱਕ ਸਟੈਂਡਰਡਾਈਜੇਸ਼ਨ ਤਿਆਰ ਕੀਤੀ ਜਾ ਸਕੇ ਕਿਹੜੇ ਸਟੈਂਡਰਡ ਦੇ ਉੱਤੇ ਹਾਂ ਜੇਕਰ ਕਿਸੇ ਨੇ ਵੀ ਆ ਕੇ ਪੁੱਛਣਾ ਹੈ ਵੀ ਬਾਦ ਵਿੱਚ ਸਰਕਾਰਾਂ ਪੁੱਛਣ ਕਿ ਕਿਸੇ ਗੁਰਦੁਆਰਾ ਦਾ ਸਟੈਂਡਰਡ ਕੀ ਹੋਣਾ ਚਾਹੀਦਾ ਹੈ ਕੋਈ ਇੰਡੀਵਿਜੂਅਲ ਖੋਲ ਕੇ ਤੇ ਉਸ ਦੀ ਆਪਣੀ ਮਰਿਆਦਾ ਲਾਗੂ ਕਰ ਰਿਹਾ ਹੈ ਜਾਂ ਸਿੱਖ ਪੰਥ ਦੀ ਮਰਿਆਦਾ ਲਾਗੂ ਕਰੇ ਤੇ ਉਹ ਇੱਕ ਸੈਂਟਰ ਪੁਆਇੰਟ ਹੋਵੇ ਜਿਸ ਦੇ ਉੱਤੇ ਕਿ ਉਹਨਾਂ ਨੇ ਆ ਕੇ ਵੈਰੀਫਿਕੇਸ਼ਨ ਕਰਨੀ ਹੋਵੇ ਤੇ ਉਸ ਦੀ ਵੈਰੀਫਿਕੇਸ਼ਨ ਸਿੱਧੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਵੇ ਤੇ ਉਹਦਾ ਕਿੰਨਾ ਵਧੀਆ ਪ੍ਰਬਾਲਾ ਕਿਉਂਕਿ ਜਿੰਨੀਆਂ ਵੀ ਸੰਪਰਦਾਵਾਂ ਹਨ ਸੰਸਥਾਵਾਂ ਹਨ ਜਾਂ ਸਿੱਖ ਪੰਥ ਖਾਸੇ ਪੰਥ ਦੇ ਰਿਲੇਟਿਡ ਕੋਈ ਵੀ ਚੀਜ਼ ਹੈ ਤਾਂ ਸਾਰੇ ਹੀ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਝੁਕਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸ਼ਿਰਮੌਰ ਹੈ ਤੇ ਇਸ ਦੀ ਡਾਇਰੈਕਸ਼ਨਸ ਦੇ ਵਿੱਚ ਇਸ ਦੇ ਪ੍ਰਬੰਧ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਚਲਾਈਆਂ ਜਾਣਗੀਆਂ ਮੁਖੀ ਇਸ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ ਦੋਨਾਂ ਹੀ ਸੰਸਥਾਵਾਂ ਦੇ ਬਾਕੀ ਆਪਰੇਸ਼ਨਲ ਕੰਮ ਜਿਹੜੇ ਕਰਨੇ ਹਨ ਜੀਵ ਗੁਰਦੁਆਰਾ ਸਾਹਿਬ ਨੂੰ ਉਹਨਾਂ ਦੇ ਪ੍ਰੈਜ਼ੀਡੈਂਟ ਸਰਦਾਰ ਵਿਜੇ ਸਿੰਘ ਜੀ ਹਨ ਇਹਨਾਂ ਨੂੰ ਬਣਾਇਆ ਗਿਆ ਹੈ ਯੂਨੀਵਰਸਿਟੀ ਦੇ ਵਿੱਚ ਸੀਯੂ ਆਫਸਰ ਜਿਹੜਾ ਬਣਾਇਆ ਗਿਆ ਹੈ ਚੀਫ ਅਕੈਡਮੀਕ ਆਫਸਰ ਉਹ ਦਾਸਮ ਸੇਵਾ ਬਖਸ਼ੀ ਗਈ ਹੈ ਇਸੇ ਤਰ੍ਹਾਂ ਹੀ ਜਿਸ ਤਾਂ ਜਿਸ ਤਾਂ ਅੱਗੇ ਚੀਜ਼ਾਂ ਹੁੰਦੀਆਂ ਜਾਣਗੀਆਂ ਬੰਧ ਜਿਸ ਤਾਂ ਪ੍ਰਵਾਨ ਕਰੇਗਾ ਉਸ ਤਾਂ ਹੀ ਉਹਨਾਂ ਨੂੰ ਚਲਾਇਆ ਜਾਏਗਾ ਤੇ ਹਮੇਸ਼ਾ ਹੀ ਹਰ ਚੀਜ਼ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਲਈ ਜਾਵੇਗੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਨਾ ਹਾਂਜੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਬਹੁਤ ਵਧੀਆ ਪ੍ਰੋਸਤਾ ਕਿ ਇਹੋ ਜਿਹੇ ਉਪਰਾਲੇ ਹੀ ਹੋਣ ਤੇ ਸਿੱਖ ਪੰਥ ਨੂੰ ਅੱਗੇ ਖੜ ਸਕੀਏ ਉਹਨਾਂ ਦਾ ਸੁਝਾਅ ਸੀ ਕਿ ਐਜੂਕੇਸ਼ਨ ਬੋਰਡ ਵੀ ਤਿਆਰ ਕੀਤਾ ਜਾਵੇ ਤੇ ਉਹ ਵੀ ਇਸੇ ਵਿੱਚ ਲਿਆਂਦਾ ਗਿਆ ਹੈ ਕਿ ਜਦੋਂ ਯੂਨੀਵਰਸਿਟੀ ਦੇ ਥਰੂ ਅਸੀਂ ਆਪਣੇ ਐਜੂਕੇਸ਼ਨ ਬੋਰਡ ਬਣਾਵਾਂਗੇ ਜਿਵੇਂ ICSE ਹੈ ਕ੍ਰਿਸਚੀਅਨ ਦਾ ਕਿੰਨਾ ਸੋਹਣਾ ਬੋਰਡ ਹੈ ਵਧੀਆ ਐਜੂਕੇਸ਼ਨ ਇਸੇ ਦਾ ਸਿੱਖਾਂ ਦਾ ਆਪਣਾ ਬੋਰਡ ਜਿਸ ਨੂੰ ਕਿ ਸਿੱਖ ਐਜੂਕੇਸ਼ਨ ਬੋਰਡ ਕਿਹਾ ਜਾ ਸਕਦਾ ਹੈ ਜਾਂ ਖਾਸ ਐਜੂਕੇਸ਼ਨ ਬੋਰਡ ਕਿਹਾ ਜਾ ਸਕਦਾ ਹੈ ਉਹ ਬੋਰਡ ਵੀ ਇਸ ਯੂਨੀਵਰਸਿਟੀ ਦੇ ਅੰਦਰ ਬਣਾਏ ਜਾਣਗੇ ਤੇ ਗਲੋਬਲੀ ਜਿਹੜੇ ਸਕੂਲ ਹੋਣਗੇ ਉਹਨਾਂ ਦੇ ਵਿੱਚ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾਏਗਾ ਦੂਜੀ ਇਸ ਯੂਨੀਵਰਸਿਟੀ ਘਾਰਸੀਤ ਹੋਏਗੀ ਜਿਵੇਂ ਅਸੀਂ ਬਾਲੀਦੇ ਸਕੂਲ ਡਿਸਟ੍ਰਿਕਟਾਂ ਤੋਂ ਪਾ ਵੀ ਉਹ ਆਪਣੇ ਸਿਲੇਬਸ ਲਾਗੂ ਕਰਦੇ ਹਨ ਆਪਣੇ ਤੌਰ ਤਰੀਕੇ ਲਾਗੂ ਕਰਦੇ ਹਨ ਉਹਨਾਂ ਨੇ ਕੀ ਪੜਾਉਣਾ ਹੈ ਕੀ ਖਵਾਉਣਾ ਹੈ ਬੱਚਿਆਂ ਨੂੰ ਲੰਚ ਦੇ ਵਿੱਚ ਕੀ ਦੇਣਾ ਹੈ ਸਾਡੇ ਬੱਚੇ ਉੱਥੇ ਜਾਂਦੇ ਹਨ ਜਦੋਂ ਜਾਂਦੇ ਹਾਂ ਤੇ ਉਹਨਾਂ ਨੂੰ ਉਹਨਾਂ ਦੀਆਂ ਮਰਿਆਦਾਵਾਂ ਫਾਲੋ ਕਰਨੀਆਂ ਪੈਂਦੀਆਂ ਹਨ ਇਸੇ ਦਾ ਸਿੱਖਾਂ ਦੀ ਆਪਣੀ ਮਰਿਆਦਾ ਬਣਾਉਣ ਵਾਸਤੇ ਵੀ ਸਕੂਲਾਂ ਦਾ ਸਾਡਾ ਕੀ ਸਟੈਂਡਰਡ ਹੋਣਾ ਚਾਹੀਦਾ ਤੇ ਅਸੀਂ ਉਸ ਕ੍ਰੀਮ ਨੂੰ ਕੱਢ ਕੇ ਕਿਸਾ ਇਸ ਸੰਸਾਰ ਨੂੰ ਸੋਹਣਾ ਬਣਾਉਣ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਤੇ ਸਿੱਖ ਕਿੰਨੇ ਕਿ ਸਿਆਣੇ ਹਨ ਇਸ ਚੀਜ਼ ਨੂੰ ਪਰਫੁੱਲਤ ਕਰ ਲਈਏ ਮਹਾਰਾਜ ਜੀਤ ਸਿੰਘ ਦੇ ਸਮੇਂ ਦੇ ਵਿੱਚ ਲਿਟਰੇਸੀ ਰੇਟ ਬਹੁਤ ਜ਼ਿਆਦਾ ਵ ਉਹਦਾ ਕਾਨ ਕੀ ਸੀ ਸਿੱਖ ਐਜੂਕੇਸ਼ਨ ਕਿਉਂਕਿ ਉਹਨਾਂ ਦਾ ਢੰਗ ਤਰੀਕਾ ਹੀ ਏਡਾ ਸੋਹਣਾ ਸੀ ਪਰ ਅੱਜ ਦੀ ਐਜੂਕੇਸ਼ਨ ਕੇਵਲ ਜੌਬ ਤੱਕ ਸੀਮਤ ਹੋ ਕੇ ਰਹਿ ਗਈ ਜੌਬ ਨੂੰ ਅਸੀਂ ਕਹ ਲਈਏ ਇੱਕ ਮੈਂਟਰਲ ਗੁਲਾਮੀ ਕਿ ਅਸੀਂ ਕਿਸੇ ਦੇ ਅੰਡਰ ਹੀ ਕੰਮ ਕਰਨਾ ਹੈ ਅਸੀਂ ਜਿੰਨੇ ਵੀ ਵੱਡੇ ਵੱਡੇ ਬਿਜ਼ਨਸਮੈਨ ਲੀਡਰਾਂ ਦੇ ਨਾਲ ਲੈਂਦੇ ਹਾਂ ਕਿ ਉਹ ਜਿੰਨੀ ਵੀ ਰਿਸਰਚ ਹੁੰਦੀ ਹੈ ਇਨੋਵੇਸ਼ਨ ਹੁੰਦੀ ਹੈ ਆਪ ਕਰਦੇ ਹਨ ਉਹ ਆਪ ਨਹੀਂ ਕਰਦੇ ਉਹਨਾਂ ਨੇ ਅੱਗੇ ਰਿਸਰਚਰ ਸਾਇੰਟਿਸਟ ਰੱਖੇ ਹੁੰਦੇ ਹਨ ਜਿਹੜੇ ਕਿ ਸਾਰਾ ਵਰਕ ਕਰਦੇ ਪਰ ਨਾ ਉਹਨਾਂ ਦਾ ਹੁੰਦਾ ਹੈ ਇਸੇ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਸਿੱਖਾਂ ਨੂੰ ਪਰਫੁੱਲਤ ਕਰਨ ਲਈ ਇਹ ਯੂਨੀਵਰਸਿਟੀ ਜਿਹੜ ਪੂਰੇ ਪੰਜਾਬਕਾਰਾਂ ਦੇ ਧਾਰ ਨਹੀਂ ਹੋਣਗੇ ਸ੍ਰੀ ਅਕਾਲ ਤਖਸਾਲ ਦੀ ਮਰਿਆਦਾ ਮੰਨਦੇ ਨੇ 52 100% ਸਕਾਲਰਸ਼ਿਪ ਉਹਨਾਂ ਨੂੰ ਦਿੱਤੀ ਜਾਊਗੀ ਜਿਸ ਜਿੱਦਾਂ ਬਾਕੀ ਯੂਨੀਵਰਸਿਟੀਆਂ ਕਰਦੀਆਂ ਹਨ ਵੀ ਆਪਣੇ ਬੱਚੇ ਪਰਫੁੱਲਤਾ ਕਰਦੀਆਂ ਹਨ ਹੁਣ ਇਹ ਵੀ ਗੱਲ ਸੁਣਨੀ ਚਾਹੀਏ ਹੈ ਕਿ ਬਾਹਲੇ ਸਕੂਲਾਂ ਦੇ ਵਿੱਚ ਅਸੀਂ ਗੁਰਦੁਆਰਾ ਨਹੀਂ ਖੋਲ ਸਕਦੇ ਜਿਵੇਂ ਅਸੀਂ ਖਾਲਸਾ ਜਮਾਤ ਸਰ ਦੀ ਗੱਲ ਕਰਦੇ ਹਾਂ ਗੁਰਦੁਆਰਾ ਹੈ ਗੁਨਾਨਗਰ ਯੂਨੀਵਰਸਿਟੀ ਦੇ ਅੰਦਰ ਗੁਰਦੁਆਰਾ ਹੈ ਕਿ ਬਾਹਲੇ ਦੇਸ਼ਾਂ 'ਚ ਇਹਦਾ ਖੋਲੇ ਜਾ ਸਕਦਾ ਹੈ ਕਹਿ ਦਿੰਦੇ ਹਾਂ ਨਹੀਂ ਖੋਲ ਸਕਦੇ ਬਟ ਕ੍ਰਿਸਚੀਅਨ ਦਾ ਆਮ ਹੀ ਦੇਖੀਏ ਤੇ ਖੁੱਲਾ ਹੁੰਦਾ ਹੈ ਇਸੇ ਤਰ੍ਹਾਂ ਇਸ ਦੇ ਵਿੱਚ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ ਅਸੀਂ ਆਪਣੇ ਕਾਨੂੰਨ ਬਣਾਵਾਂਗੇ ਉਸ ਨੂੰ ਪ੍ਰੋਪਰ ਅਮਰੀਕਾ ਦੀ ਧਰਤੀ ਤੋਂ ਅਪਰੂਵ ਕਰਾਇਆ ਜਾਏਗਾ ਅਮਰੀਕਾ ਦੀ ਸਰਕਾਰ ਤੋਂ ਅਪਰੂਵ ਹੋ ਤੇ ਉਸ ਨੂੰ ਗਲੋਬਲੀ ਸਪਰੈਡ ਕੀਤਾ ਜਾਊਗਾ ਜੀ ਸਿੰਘ ਜੀ ਇਸ ਕੱਟਕਣ ਪ੍ਰਚਾਰ ਕਮੇਟੀ ਸ਼ੁਰੂ ਨਹੀਂ ਬੋਲ ਡਾਕਟਰ ਸਰਪ੍ਰੀ ਸਿੰਘ ਜੀ ਵੱਲੋਂ ਜੋ ਉਪਰਾਲਾ ਅਮਰੀਕਾ ਦੇ ਵਿੱਚ ਜੀ ਖਾਸਾ ਯੂਨੀਵਰਸਿਟੀ ਅਤੇ ਸ੍ਰੀ ਗੁਰ ਹਰਕਿਸ਼ਨ ਸਿੰਘ ਗੁਰਦਵਾਰਾ ਸਾਹਿਬ ਦਾ ਜਿਹੜਾ ਸੰਚਾਲਨ ਕੀਤਾ ਜਾ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਨ ਡਾਕਟਰ ਲਾਲ ਸਿੰਘ ਸਾਹਿਬ ਗਿਆਨੀ ਕਬੀਰ ਸਿੰਘ ਜੀ ਅੱਜ ਉਹਨਾਂ ਨੂੰ ਮਿਲੇ ਸਨ ਪਿਛਲੇ ਹਫ਼ਤੇ ਆ ਕੇ ਉਹਨਾਂ ਨਾਲ ساری ਗੱਲਬਾਤ ਹੋਈ ਸੀ ਉਹਨਾਂ ਵੱਲੋਂ ਵੀ ਸੀ ਕਾਰਤਿਕ ਸਾਹਿਬ ਵੱਲੋਂ ਵੀ ਜਿਹੜੀ ਉਹ ਪ੍ਰਵਾਨਗੀ ਇਹਨਾਂ ਗੁਰਦੁਆਰਾ ਸਾਹਿਬ ਅਤੇ ਯੂਨੀਵਰਸਿਟੀ ਨੂੰ ਦਿੱਤੀ ਗਈ ਹੈ ਅਤੇ ਛਲਾਗਾ ਵੀ ਕੀਤੀ ਹੈ ਅਤੇ ਜਿਹੜੀ ਯੂਨੀਵਰਸਿਟੀ ਆ ਤੇ ਗੁਰਦੁਆਰਾ ਸਾਹਿਬ ਆ ਉਹ ਅਮਰੀਕਾ ਦੀ ਗਵਰਨਮੈਂਟ ਵੱਲੋਂ ਵੀ ਉਹਨਾਂ ਨੂੰ ਜਿਹੜੀ ਉਹ ਪ੍ਰਵਾਨਗੀ ਦੇਤੀ ਹੈ ਇਹ ਦੋਨੇ ਚੀਜ਼ਾਂ ਪੰਥ ਦੀਆਂ ਹਨ ਤੇ ਪੰਥ ਇਹਨਾਂ ਨੂੰ ਚਲਾਵੇਗਾ ਡਾਕਟਰ ਸਾਧਪੀ ਸਿੰਘ ਜੀ ਇਹਦੇ ਜਿਹੜੇ ਮੁਖੀ ਹੋਣਗੇ ਸਾਰੇ ਸੰਚਾਲਕ ਕੰਮ ਜਿਹੜੇ ਡਾਕਟਰ ਸਾਧਪੀ ਸਿੰਘ ਕਰਨਗੇ ਸਾਡਾ ਸਹਿਯੋਗ ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਪਹਿਲਾਂ ਰਿਹਾ ਹੈ ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ ਅਤੇ ਇਦਾਂ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਦਾਸ ਦਾ ਸਾਰੇ ਜਿੰਨਾਂ ਜਦੋਂ ਵੀ ਇਹ ਸਾਨੂੰ ਯਾਦ ਕਰਨਗੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਵਾਂ ਕੀ ਪ੍ਰੋਸਤਵਾਇਆ ਗਿਆ ਜੀ ਸਰ ਸਾਹਿਬ ਦਾ ਸਭ ਕੋਈ ਪ੍ਰਵਾਨ ਹੋ ਗਿਆ ਹੁਣ ਜਿਹੜੀ ਸ਼ੁਰੂਆਤ ਹੈ ਉੱਥੇ ਅਮਰੀਕਾ ਦੇ ਵਿੱਚ ਉਹ ਜਿਹੜੀਆਂ ਬਿਲਡਿੰਗਾਂ ਬਣਦੀਆਂ ਜਾਂ ਜੋ ਵੀ ਜ਼ਮੀਨ ਲੈਣੀ ਹੈ ਉਹ ਸਾਰੀ ਕਾਰਜ ਜਾ ਕੇ ਇਹ ਕਰਨਗੇ ਠੀਕ ਹੈ